ਰਾਮ। ਔਰ ਜਿਹੜੇ ਰਹਿ ਗਏ, ਉਹਨਾਂ ਨੂੰ ਬੇਨਤੀ ਕਿ ਮੱਥਾ ਟੇਕ ਲਓ, ਪਰਸ ਆਸ਼ੀਰਵਾਦ ਲਓ। ਹੋਰ।
दुर्गम काज जगत के जेते।
सुगम अनुग्रह तुमरे तेते।
राम दुआरे तुम रखवाले।
होत न आज्ञा बिन पैसारे।
सब सुख लहै तुम्हारी शरणा।
तुम रक्षक काहू को डरना।
अपना तेज सवारो आपे।
तीनों लोक हाँकते कांपे।
भूत पिशाच निकट नहीं आवे।
महावीर जब नाम सुनावे।
नासे रोग हरे सब पीड़ा।
जपत निरंतर हनुमत बलबीरा।
संकट से हनुमान छुड़ावे।
ਜੈ ਸ਼੍ਰੀ ਰਾਮ।
ਪਰਮਾਤਮਾ ਅੱਗੇ ਅਰਦਾਸ।
ਹਨੂਮਾਨ ਚਾਲੀਸਾ ਹੋਏ
ਸਿੱਧੀ ਸਾਖੀ ਗੌਰੀਸਾ।
ਤੁਲਸੀਦਾਸ ਸਦਾ ਹਰਿ ਚੇਲਾ, ਕੀਜੈ ਨਾਥ ਹਿਰਦੈ ਮਹਿ ਡੇਰਾ। ਪਵਨ ਤਨਯ ਸੰਕਟ ਹਰਨ, ਮੰਗਲ ਮੂਰਤਿ ਰੂਪ। ਰਾਮ ਲਖਨ ਸੀਤਾ ਸਹਿਤ, ਹਿਰਦੈ ਵਸੋ ਸੁਰ ਭੂਪ। ਸਿਆਵਰ ਸਦਾ ਹਰਿ ਨੋ ਰਗ ਜੈ ਰਾਮ। ਕੇ ਸਿਮਰੋ ਪਵਨ ਕਪੀਸ ਲੋਕ ਉਜਾਗਰ।
ਜੈ ਸ਼੍ਰੀ ਰਾਮ। ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਅੱਜ ਅੰਮ੍ਰਿਤਸਰ ਦੇ ਵਿੱਚ ਮਰਾਠਾ ਮਹਾਸਭਾ ਦੇ ਰਾਸ਼ਟਰੀ ਅਧਿਅਕਸ਼ ਗੋਰਖਨਾਥ ਜੀ, ਪੰਜਾਬ ਦੇ ਪ੍ਰਧਾਨ ਉਹਨਾਂ ਦੇ, ਸਾਡੇ ਨੌਨਿਹਾਲ ਜੀ, ਸਾਡੇ ਵਿੱਚ ਅਰਜੁਨ ਸਿੰਘ ਜੀ, ਅਨਿਲ ਕੁਮਾਰ ਪੱਪੂ ਪ੍ਰਧਾਨ ਜੀ, ਗੋਪਾਲ ਦਾਸ ਜੀ, ਦੀਪਕ ਅਰੋੜਾ ਜੀ, ਰਮਨ ਜੀ, ਵਿਕਾਸ ਜੀ, ਉਹਦੇ ਬਾਅਦ ਮਹਿਲਾ ਵਿੰਗ ਵੀ ਸਾਡੀ ਸਾਰੀ ਆਈ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਮੈਂ ਜਿਨ੍ਹਾਂ ਨਾਂ ਲੈਣਾ ਭੁੱਲ ਗਿਆ ਹਾਂ, ਸ਼ਮਾ ਯਾਚਨਾ ਕਰਦਾ। ਮੈਂ ਸਭ ਦਾ, ਜਿੰਨੇ ਆਏ, ਜਿਹੜੇ ਇੱਥੇ ਕਾਰਜਕਰਤਾ ਹੈ, ਸਭ ਦਾ ਜੀ ਆਇਆਂ ਆਖਦਾ। ਅੱਜ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਨੇ ਜੋ ਬੀੜਾ ਚੁੱਕਿਆ ਕਿ ਦੂਸਰਾ ਹਨੂੰਮਾਨ ਚਾਲੀਸਾ ਦਾ ਜਿਹੜਾ ਪਾਠ ਹੈ, ਅੰਮ੍ਰਿਤਸਰ ਦੇ ਵਿੱਚ ਕੀਤਾ ਜਾ ਰਿਹਾ। 60 ਪਾਠ ਕੀਤੇ ਜਾਣੇ ਹੈ, ਜਿਸ ਵਿੱਚ ਲੋਕਾਂ ਨੂੰ, ਸਨਾਤਨੀ ਲੋਕਾਂ ਨੂੰ, ਸਨਾਤਨ ਧਰਮ ਦੇ ਨਾਲ, ਨੌਜਵਾਨਾਂ ਨੂੰ, ਬੱਚਿਆਂ ਨੂੰ ਸਨਾਤਨ ਧਰਮ ਨਾਲ ਜੋੜਨ ਦੀ ਜੋ ਅਸੀਂ ਮੁਹਿੰਮ ਚਲਾਈ ਹੋਈ ਹੈ, ਇਹ ਮੁਹਿੰਮ ਹੁਣ ਬੰਦ ਨਹੀਂ ਹੋਏਗੀ, ਇਹ ਲਗਾਤਾਰ ਚੱਲਦੀ ਜਾਏਗੀ। ਨਾਲ ਅੱਜ ਮੈਂ ਇੱਕ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ ਕਿ ਅੰਮ੍ਰਿਤਸਰ ਦੇ ਇੱਕ ਸਾਂਸਦ ਹੈ ਕਾਂਗਰਸੀ, ਗੁਰਜੀਤ ਸਿੰਘ ਜੀ ਔਜਲਾ, ਜਿਨ੍ਹਾਂ ਨੇ ਸੰਸਦ ਦੇ ਵਿੱਚ ਇੱਕ ਹਸਤਾਖਰ ਤੇ ਸਾਈਨ ਕੀਤੇ ਨੇ ਕਿ ਤਾਮਿਲਨਾਡੂ ਦੇ ਇੱਕ ਹਿੰਦੂ ਮੰਦਿਰ ਦੇ ਵਿੱਚ ਉੱਥੇ ਦੀਵਾ ਨਾ ਜਗਾਉਣ ਨੂੰ ਲੈ ਕੇ ਉਹਨਾਂ ਨੇ, ਜੱਜ ਸਾਹਿਬ ਨੇ ਜੋ ਸਨਾਤਨ ਧਰਮ ਦੇ ਪ੍ਰਤੀ ਜੋ ਮੁਹਿੰਮ ਚਲਾਈ ਹੈ ਤੇ ਅੰਮ੍ਰਿਤਸਰ ਦੇ ਸਾਂਸਦ ਨੇ ਉਹ ਜੱਜ ਸਾਹਿਬ ਨੂੰ ਹਟਾਉਣ ਲਈ ਜੋ ਹਸਤਾਖਰ ਤੇ ਸਾਈਨ ਕੀਤੇ ਨੇ, ਇਹ ਨਾ ਹੋਵੇ ਕਿ ਇੱਕ ਦਿਨ, ਮੈਂ ਸਨਾਤਨ ਪ੍ਰੇਮੀਆਂ ਨੂੰ ਨਿਵੇਦਨ ਕਰਨਾ ਚਾਹੁੰਦਾ ਕਿ ਇਹ ਨਾ ਹੋਵੇ ਇੱਕ ਦਿਨ ਪੰਜਾਬ 'ਚ, ਅੰਮ੍ਰਿਤਸਰ ਸ਼ਹਿਰ 'ਚ ਵੀ ਜਿਹੜਾ ਸਾਂਸਦ ਹੈ ਗੁਰਜੀਤ ਸਿੰਘ ਔਜਲਾ, ਹਿੰਦੂ ਮੰਦਿਰਾਂ ਤੇ ਦੀਵਾ ਜਗਾਉਣ ਤੇ ਰੋਕ ਲਗਾ ਦੇਵੇ। ਸਾਨੂੰ ਸਭ ਨੂੰ ਇਕੱਠਾ ਹੋਣਾ ਪਏਗਾ, ਹਿੰਦੂਆਂ ਨੂੰ, ਸਨਾਤਨੀਆਂ ਨੂੰ, ਕਿ ਸਾਂਸਦ ਗੁਰਜੀਤ ਸਿੰਘ ਔਜਲਾ ਜਦੋਂ ਵੀ ਆਪਣੇ ਲੋਕ ਸਭਾ ਦੇ ਵਿੱਚ ਖਲੋਂਦਾ ਹੈ, ਇਸ ਦਾ ਹਿੰਦੂਆਂ ਨੂੰ ਮੈਂ ਅਪੀਲ ਕਰਦਾ ਕਿ ਇਹਦਾ ਡਟ ਕੇ ਵਿਰੋਧ ਕਰੋ ਕਿ ਤਾਮਿਲਨਾਡੂ 'ਚ ਜੋ ਇਹਨੇ ਕੀਤਾ ਹੈ, ਉੱਥੇ ਜੱਜ ਸਾਹਿਬ ਦੇ ਜਿਹੜੇ ਹਟਾਉਣ ਦੇ ਹਸਤਾਖਰ ਕੀਤੇ ਨੇ ਤੇ ਮੰਦਿਰ ਤੇ ਮੰਗ ਇਹੀ ਸੀ ਕਿ ਮੰਦਿਰ ਦੇ ਵਿੱਚ ਦੀਵਾ ਜਿਹੜਾ ਜਗਾਇਆ ਜਾਵੇ, ਲੇਕਿਨ ਇਸ ਨੇ ਉਸ ਦਾ ਵਿਰੋਧ ਕੀਤਾ ਹੈ। ਮੈਂ ਸਾਰੇ ਸਨਾਤਨੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਾਂਗਰਸ ਇੱਕ ਇਹੋ ਜਿਹੀ ਪਾਰਟੀ ਹੈ ਜਿਸ ਨੇ ਹਮੇਸ਼ਾ ਹੀ ਹਿੰਦੂਆਂ ਦੇ ਖਿਲਾਫ ਦੇਸ਼ ਦੇ ਵਿੱਚ ਕਈ ਫੈਸਲੇ ਲਿੱਤੇ। ਅੱਜ ਉਹ ਫੈਸਲਿਆਂ ਦੇ ਖਿਲਾਫ ਅਸੀਂ ਖੜੇ ਹੋ ਰਹੇ ਹਾਂ। ਬੀਜੇਪੀ, ਆਰਐਸਐਸ ਨੇ ਇੰਨੀ ਉਹਨਾਂ ਦੇ ਜਿਹੜੇ ਕਾਨੂੰਨ ਹੈ, ਉਹਨਾਂ ਦਾ ਪਰਦਾ ਫਾਸ਼ ਕੀਤਾ ਤੇ ਸਾਨੂੰ ਉਹ ਲੋਕਾਂ ਨੂੰ ਜਾਣਕਾਰੀ ਮਿਲੀ ਕਿ ਕਾਂਗਰਸ ਨੇ ਦੇਸ਼ ਦੇ ਵਿੱਚ ਕਿੰਨਾ ਹਿੰਦੂਆਂ ਦੇ ਖਿਲਾਫ ਰਣਨੀਤੀ ਬਣਾਈ ਹੈ। ਅੱਜ ਅਸੀਂ ਇੱਥੇ ਹਨੂੰਮਾਨ ਚਾਲੀਸਾ 'ਚ ਸਾਰੇ ਪ੍ਰਣ ਲੈ ਕੇ ਜਾਵਾਂਗੇ ਕਿ ਇਹ ਜਿਹੜਾ ਸਾਂਸਦ ਗੁਰਜੀਤ ਸਿੰਘ ਔਜਲਾ ਹੈ, ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਜੈ ਸ਼੍ਰੀ ਰਾਮ।
ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ की ओर से मैं मराठा विंग का राष्ट्रीय अध्यक्ष, मेरे साथ सचिन मेहरा साहब जी और अपने दीपक अरोड़ा जुड़े हैं, तो उनका मैं धन्यवाद करता हूँ। मुद्दा यह है, हमारे अमृतसर में कई गौशाला हैगी, ठीक है। फिर ਜਿਹੜੀ गौ माता जो है, बाहर कूड़े में, गंदे नाली में, ਜਿਹੜੇ रोड के ਥੱਲੇ, बस के ਥੱਲੇ, ट्रेन के ਥੱਲੇ ਆਂਦੀ है। सरकार को निवेदन करना चाहता हूँ, इस गौ माता के वास्ते कुछ ना कुछ ज़मीन चाहिए ਸਾਨੂੰ, उसके हम सेवादार करें तो उनके देखभाल हम करें, ये हमारी विनती। ਬੱਲਾ ਸਬਜ਼ੀ ਮੰਡੀ ਲਾਗੇ नज़दीक शनि मंदिर, मैं अध्यक्ष मराठा विंग का गोरखनाथ बोल रहा हूँ। धन्यवाद।
ਜੈ ਸ਼੍ਰੀ ਰਾਮ। ਮੈਂ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਅਨੁਸ਼ਾਸਨ ਕਮੇਟੀ ਦਾ ਪ੍ਰਧਾਨ ਅਨਿਲ ਕੁਮਾਰ। ਅੱਜ ਬਹੁਤ ਹੀ ਵਧੀਆ ਦਿਨ ਹੈਗਾ ਜਿਹੜਾ ਕਿ ਸਾਡੇ ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ ਜੀ ਨੇ ਬੇੜਾ ਚੁੱਕਿਆ ਸੀ ਕਿ ਅਸੀਂ 60 ਪਾਠ ਹਨੂੰਮਾਨ ਚਾਲੀਸਾ ਜੀ ਦੇ ਕਰਾਣੇ ਆ ਔਰ ਅੱਜ ਦੂਸਰਾ ਹੋ ਰਿਹਾ। ਇਹਦੀ ਖਾਸ ਇਹੋ ਹੀ ਗੱਲ ਹੈ ਕਿ ਸਨਾਤਨ ਦੀ ਮੁਹਿੰਮ ਲੈ ਕੇ ਚੱਲੇ ਹਾਂ ਆਪਾਂ ਤੇ ਘਰ ਘਰ ਸਨਾਤਨ ਦੀ ਅਲਖ ਜਗਾਣੀ ਹੈ ਔਰ ਸਨਾਤਨ ਦੇ ਬਾਰੇ ਹਰ ਬੱਚੇ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਹੈ ਕੌਣ ਆ। ਜੈ ਸ਼੍ਰੀ ਰਾਮ।